ਗੁਰਦਾਸਪੁਰ ਦੇ ਬਾਰਡਰ ਤੇ ਬਸੇ ਹੋਏ ਪਿੰਡਾਂ ਵਿੱਚ ਭਾਰਤ ਪਾਕਿਸਤਾਨ ਵਿੱਚ ਬਣੇ ਹੋਏ ਤਣਾਅ ਵਾਲੇ ਮਾਹੌਲ ਦਾ ਸਾਡੇ ਤੇ ਕੋਈ ਅਸਰ ਨਹੀਂ ਲੋਕਾਂ ਦਾ ਕਹਿਣਾ ਹੈ ਕਿ ਅਗਰ جنگ ਲੱਗਦੀ ਹੈ ਤਾਂ ਅਸੀਂ ਭਾਰਤੀ ਫੌਜ ਦੇ ਨਾਲ ਖੜੇ ਹਾਂ ਅਸੀਂ ਧਰਾਂਗੇ ਨਹੀਂ ਤੇ ਨਾ ਹੀ ਆਪਣੇ ਪਿੰਡ ਛੱਡਾਂਗੇ ਪਿੰਡ ਦੇ ਲੋਕਾਂ ਅਤੇ ਬਜ਼ੁਰਗਾਂ ਨੇ ਕਿਹਾ ਕਿ ਜਦੋਂ 1971 ਵਿੱਚ ਜੰਗ ਹੋਈ ਸੀ ਉਦੋਂ ਵੀ ਪਿੰਡ ਟੈਂਕ ਲਗਾ ਦਿੱਤੇ ਸਨ ਤੇ ਅਸੀਂ ਫੌਜ ਦੀ ਪੂਰੀ ਮਦਦ ਕੀਤੀ ਸੀ ਤੇ ਜ਼ਰੂਰਤ ਪਈ ਤਾਂ ਹੁਣ ਵੀ ਕਰਾਂਗੇ ਉਹਨਾਂ ਕਿਹਾ ਕਿ ਅਗਰ ਜੰਗ ਲੱਗਦੀ ਹੈ ਤਾਂ ਅਸੀਂ ਭਾਰਤੀ ਫੌਜ ਦੀ ਪੂਰੀ ਮਦਦ ਕਰਾਂਗੇ ਅਤੇ ਆਪਣੇ ਟਰੈਕਟਰ ਟਰਾਲੀਆਂ ਨਾਲ ਫੌਜ ਦਾ ਸਮਾਨ ਲੈ ਆਉਣ ਵਾਸਤੇ ਹਰ ਸਮੇਂ ਤਿਆਰ ਹਾਂ ਬਾਕੀ ਬਾਰਡਰ ਤੇ ਪਿੰਡਾਂ ਵਿੱਚ ਅਜੇ ਤੱਕ ਲੜਾਈ ਵਰਗਾ ਕੋਈ ਮਾਹੌਲ ਨਹੀਂ ਹੈ ਜੀ ਹਰਦੇਵ ਸਿੰਘ ਚਿੱਟੀ ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ ਪਿੰਡ ਮੇਰਾ ਚਿੱਟੀ ਹੈ ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ ਉਹ ਪਿੱਛੇ ਪਿੱਛੇ ਹੀ ਆ ਕਿਤੇ ਸੋਸ਼ਲ ਮੀਡੀਆ ਤੇ ਹੋਏਗਾ ਇੱਥੇ ਸਵੇਰੇ ਰੁਟੀਨ 'ਚ ਅਸੀਂ ਕੰਮ ਕਰਨ ਆਉਂਦੇ ਆ ਰੁਟੀਨ 'ਚ ਕੰਮ ਕਰਕੇ ਜਾਂਦੇ ਆ ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਾਂਕਸੀ ਉਹ ਵੀ ਬੜੇ ਰਾਮਾਂਦਰੀ ਆਰਾਮਦਰੀ ਨਾਲ ਵੱਡੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ ਬੜਾ ਸ਼ਾਂਤਮਈ ਮਾਹੌਲ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਭਾਰਤ ਦੇ ਜਵਾਨਾਂ ਦੇ ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਆ ਉਹਨਾਂ ਦੇ ਨਾਲ ਜੇ ਲੋਰ ਸਰਕਾਰ ਦੇ ਨਾਲ ਪਰ ਜੇ ਜਿੱਥੇ ਜਾ ਕੇ ਸਾਡੇ ਮਨ ਦਾ ਰੋਸ ਵਾ ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ ਐਮਐਸਪੀ ਵਾਸਤੇ ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਸਾਡੇ ਅੱਗੇ ਕੰਧਾਂ ਕੱਢੀਆਂ ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ ਜੇ ਇਹ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਇਆ ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਹੈ ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਨੇ ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਿਨੀਸ਼ਨ ਗਾਂ ਖੜਨਾ ਪਿਆ ਅਸੀਂ ਖੜਾਂਗੇ ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਚਾਉਣਾ ਪਿਆ ਜਲ ਪਾਣੀ ਪਚਾਉਣਾ ਪਿਆ ਜਲ ਪਾਣੀ ਦੀ ਸੇਵਾ ਕਰਾਂਗੇ ਲੰਗਰ ਦੀ ਸੇਵਾ ਕਰਾਂਗੇ ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ ਦੋਨੋਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਪਾਕਿਸਤਾਨ ਪਾਕਿਸਤਾਨ ਸਰਕਾਰ ਨੂੰ ਤੇ ਯੂਨੋ ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ ਯੂਨੋ ਤੱਕ ਪਹੁੰਚਦੀ ਹੈ ਤੇ ਦੋਨਾਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ ਇਹ ਛੋਟੇ ਲੋਕਾਂ ਦਾ ਨੁਕਸਾਨ ਹੈ ਛੋਟੇ ਲੋਕਾਂ ਦੀ ਮੌਤ ਹੈ ਵੱਡੇ ਲੋਕਾਂ ਦਾ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਛੋਟੇ ਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ ਸਾਡੀ ਬਾਰਡਰ ਤੇ ਜ਼ਮੀਨ ਹੈ ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ ਤੁਸੀਂ ਬਾਜ ਮਾਰੀ ਹੈ ਮੈਨੂੰ ਤੇ ਇਥੇ ਮੌਲਸਾਨ ਦਾ ਕੋਈ ਐਫੇਜੀ ਗੱਲ ਨਹੀਂ ਹੈ ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਹੈ ਟੈਨਸ਼ਨ ਚੱਲ ਰਹੀ ਹੈ ਜੇ ਕੋਈ ਗੱਲ ਹੁੰਦੀ ਹੈ ਤੇ ਅਸੀਂ ਪੋਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਪਹਿਲਾ ਸਾਨੂੰ ਦੇਸ਼ ਆ ਸਾਡਾ ਭਾਰਤ ਦੇਸ਼ ਹੈ ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰੈਲੀਆਂ ਕਿਸਾਨਾਂ ਕੋ ਜਿੱਥੇ ਵੀ ਜ਼ਰੂਰਤ ਪੈਗੀ ਅਸੀਂ ਲੈ ਕੇ ਟਰੈਕਟਰ ਟਰੈਲੀਆਂ ਆਪਣੀਆਂ ਅੰਜਾਵਾਂਗੇ ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ ਉਹ ਵੀ ਅਸੀਂ ਪਿੰਡਾਂ 'ਚ ਲੋਜਿਸਟਿਕ ਕਰਕੇ ਲੰਗਰ ਵੀ ਤਿਆਰ ਕਰਾਂਗੇ ਪੂਰਾ ਫੌਜ ਦਾ ਸਾਥ ਦੇਵਾਂਗੇ ਜੀ ਸਦੀਸ਼ ਸਿੰਘ ਨਾ ਪਿੰਡ ਮੇ ਸਾਡੀ ਜਮੀਨ ਤਾਰ ਬੰਦੀ ਦੀ ਤੋਂ ਪਾਰ ਵੀ ਹੈਗੀ ਹੈ ਹਾਰ ਵੀ ਹੈਗੀ ਹੈ ਦੋਵੇਂ ਪਾਸੇ ਜਮੀਨਾਂ ਪਈ ਤਾਰ ਵਿੱਚੋਂ ਲੰਗੀ ਹੋਈ ਹੈ ਸਾਨੂੰ ਤਾਂ ਕੋਈ ਖੜ ਗਿਆ ਮੋਹ ਲਿਆ ਕੋਈ ਕੁਛ ਨਹੀਂ ਆ ਬੀਐਸਐਫ ਸਾਡੇ ਨਾਲ ਗਈ ਆਪਾਂ ਕਣਕ ਵੜਕੀ ਲੈਂਦੀ ਉਥੋਂ ਤੁੜੀ ਵੀ ਬਣਾਣੀ ਹੈ ਜੇ ਤੇ ਬਾਕੀ ਪਾ ਗੰਨੇ ਗੁਨੇ ਗੜਾਈ ਗੁੜੀ ਕੰਮ ਚੱਲਦਾ ਪਿਆ ਇੱਥੇ ਬਾਕੀ ਵੀ ਬਾਕੀ ਕੋਈ ਚੱਕਰਿਆ ਦਾ ਨਾ ਕੋਈ ਖੜਦੇ ਵਾਲੀ ਗੱਲ ਹੈ ਜਦੋਂ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਅਰਗਲ ਟਾਈਮ ਦੇ ਵੀ ਉਸ ਟਾਈਮ ਵੀ ਸਾਨੂੰ ਉਹਨਾਂ ਨੇ ਲੱਗੇ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ ਸਾਡੇ ਮਦਦ ਕਰੋ ਉਸ ਟਾਈਮ ਆਪਾਂ ਟੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ ਇਸ ਲਈ ਜੰਗਲ ਬਲਾਕ ਬਾਕਰ ਨੇ ਮੈਨਸਲਾਣੇ ਦਾ ਕੁਝ ਵੀ ਕਰਨੇ ਉਸ ਟਾਈਮ ਵਿੱਚ ਸਾਡਾ ਪੂਰਾ ਹੀ ਫੌਜ ਦਾ ਹੁਣ ਵੀ ਦਾ 5 ਸਾਲ Thank you you <smart noise>